ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਘਰੇਲੂ ਬੈੜ ਦਿਖਾਉਣੀ ਆ, ਤਾਜੀ ਸੂਈ ਵੀ, ਪਿੱਛੇ ਬੱਚੀ ਆ, ਇਹ ਸੇਲ ਆ ਦੋਨੇ ਨਗ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਖੁੱਡੀ ਖੁਰਦ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ।
98786 ਜੀ 10864 ਜੀ।
98786 10 10864।
864 ਜੀ।
ਜਿਹੜੀ ਆਪਾਂ ਇਹ ਵੱਛੀ ਵਿਕਾਊ ਕਰੀ ਆ, ਘਰ ਦੀ ਜੰਪਲ ਆ?
ਘਰ ਦੀ ਜੰਪ ਵਾਲਾ ਜੀ।
ਠੀਕ ਹੈ, ਇਹਦੀ ਮਾਂ ਵੀ ਘਰੇ ਖੜੀ ਆ ਆਪਣੇ ਕੋਲ?
ਇਹਦੀ ਮਾਂ ਘਰੇ ਖੜੀ ਹੈ ਜੀ, ਉਹਦੇ ਥੱਲੇ 35 ਲੀਟਰ ਹੁਣ ਸੂਣ ਵਾਲੀ ਹੈ, 35 ਲੀਟਰ ਚੋਇਆ ਜੀ ਮੈਂ।
ਠੀਕ ਹੈ, ਵੈਸੇ ਆਪਾਂ ਜ਼ਿਆਦਾਤਰ ਵੀਡੀਓ ਕਵਰ ਕਰਦੇ ਆ, ਕਹਿੰਦਾ 30 ਕਿਲੋ ਦੇ ਦੂ, ਮਾਂ ਇਹਦੀ 35 ਕਿਲੋ ਦਿੰਦੀ ਸੀ।
ਹਾਂਜੀ।
ਹਕੀਕਤ ਹੈਗੀ ਇਹ ਗੱਲ ਉਹ?
ਨਾ, ਹਕੀਕਤ ਹੈ ਜੀ, ਉਹਦੇ ਸਾਹਮਣੇ ਮੈਂ ਚੋਇਆ 35 ਲੀਟਰ ਆਪ ਚੋਇਆ ਜੀ।
ਮੰਨ
ਉਹਦੀ ਇਹ ਪਹਿਲੇ ਸੂਏ ਦੀ ਉਹਦੀ ਵੱਛੀ ਹੈ ਜੀ।
ਅੱਛਾ, ਉਹਦੀ ਪਹਿਲੇ ਸੂਏ ਦੀ ਬੱਚੀ ਆ।
ਹਾਂ, ਸੈਕਸਡ ਸੀਮਨ ਹੀ ਇਹਦੇ ਲਵਾਇਆ ਸੀ ਗਾਹਾਂ, ਇਹਦੀ ਸੈਕਸਡ ਸੀਮਨ ਦੀ ਇਹ ਵੱਛੀ ਹੈ ਜੀ।
ਕੈ ਦਿਨਾਂ ਦੀ ਬੱਚੀ ਹੈ?
ਇਹ 11 ਦਿਨ ਹੋ ਗਏ ਜੀ, ਅੱਜ 12ਵਾਂ ਦਿਨ।
ਵੱਡੀ ਵੱਡੀ ਬਹੁਤ ਆ ਹਨਾ?
ਹਾਂ, ਬਹੁਤ ਵੱਡੀ ਹੈ ਜੀ।
ਤੇ ਕਿੰਨਾ ਦੁੱਧ ਰੈਡੀ ਆ ਥੱਲੇ ਦੇ?
ਹੁਣ 15 ਲੀਟਰ ਤਿਆਰ ਹੈ ਜੀ ਇਹਦੇ ਥੱਲੇ।
ਲਗਭਗ ਅੰਦਾਜ਼ਾ ਲਾਈਏ ਕਿੰਨਾ ਕੁ ਪਾ ਦੂਗੀ?
20 ਲੀਟਰ ਪਾਉਣ ਦੀ ਉਮੀਦ ਹੈ ਜੀ।
ਮੰਨ ਕੇ ਚੱਲੀਏ ਜੱਟ ਸੌਦਾ ਜਾਂ ਵੀ 18 ਕਿਲੋ ਤਾਂ ਹੈਗੀ ਆ।
ਹਾਂ, 18 ਕਿਲੋ ਦਾ ਆਰਾਮ ਨਾਲ ਦੇਊਗੀ ਜੀ।
ਚਵਾਈ ਚ ਵੀ ਧਾਰਾ ਤੂੰ ਰੋਕਿਆ?
ਬਹੁਤ ਵਧੀਆ ਜੀ, ਪੂਰਾ ਵਧੀਆ ਥਾਣਾ, ਪੂਰੀ ਵਧੀਆ ਜੀ।
ਤੇ ਮੁੱਲ ਇਹਦਾ ਵੇਚਣ ਵਾਲਾ ਕੀ ਆ?
ਮੁੱਲ ਤਾਂ 75,000 ਕਰਦੇ ਆ ਜੀ, ਲੈਣ ਦੇਣ 73,000 ਦੀ ਦੇਵਾਂਗੇ।
ਮਾਨਤਾਨ ਕਰ ਦਾਂਗੇ?
ਮਾੜਾ ਮੋਟਾ ਕਰ ਦਿਆਂਗੇ ਜੀ ਬਸ।
ਚਵਾਈ ਚ ਵੀ ਇੱਕ ਨੰਬਰ ਹੈ।
ਇੱਕ ਨੰਬਰ ਜੀ ਜਮਾ।
ਤੋਰਿਓ ਬਾਹਰ ਨੂੰ ਇਹਨੂੰ। ਸੋ ਫਿਰ ਉਹਨੇ ਬੱਚੀ ਦਿਖਾ ਦੀ ਆਪਾਂ, ਤੇ ਬੱਚੀ ਦੇਖੋ ਕਿਆ ਬਾਤ ਆ। 73,000 ਦੇ ਵਿੱਚ ਇੱਕ ਬਰਾਤ ਵੀਡੀਓ ਦੇਖੀ ਸੀ ਗੋਪੀ ਵਰਨ ਪੇਜ ਵਾਲੀ ਦੀ, ਪਾਈ ਵੀ ਵੀਰ ਦੀ, ਕਿ ਜ਼ਿਆਦਾ 70,000 ਦੀ ਬੱਚੀ ਲੈ ਕੇ ਆਈ ਸੀਗੇ। ਤੇ ਉਸ ਹਿਸਾਬ ਨਾਲ ਦੇਖੀਏ ਵੀ 70,000 ਦੇ ਵਿੱਚ ਬੈੜ ਆਉਂਦੇ ਤੇ ਨਾਲ ਬੱਚੀ ਫ੍ਰੀ ਆਉਂਦੀ ਆ ਜਮਾ। ਸੋ ਆਹ ਦੇਖੋ, ਸੈਕਸਡ ਸੀਮਨ ਦੀ ਵੀਰ ਦੱਸਦਾ ਬੱਚੀ ਆ ਪਿੱਛੇ। ਸੋ ਆਹ ਦੇਖੋ ਕਿਆ ਬਾਤ ਆ। ਸੋ ਆਹ ਦੇਖੋ, ਅੱਜ ਦੇ ਟਾਈਮ ਦੇ ਵਿੱਚ 70,000 ਦੀ ਬੈੜ, ਤਾਜੀ ਸੂਈ ਸਵਾਈ, ਨਾਲੇ ਦੁੱਧ ਜਿਵੇਂ ਕਹਿੰਦੇ ਪੁੰਨ ਨਾਲੇ ਫਲੀਆਂ, ਤੇ ਚਵਾਈ ਚ ਵੀ ਇੱਕ ਨੰਬਰ ਆ ਵੀਰੇ।
ਇੱਕ ਨੰਬਰ ਜੀ।
ਠੀਕ ਹੈ, ਇਹਦੀ ਮਾਂ 30 ਕਿਲੋ ਵਾਲੀ ਮੰਨ ਕੇ ਚੱਲੇ?
ਹਾਂ, 30 ਕਿਲੋ ਵਾਲੀ ਜੀ ਆਪਣੇ ਕੋਲੇ ਆ ਜੀ, ਹੁਣ ਸੂਣ ਵਾਲੀ ਹੈ ਜੀ ਉਹ।
ਠੀਕ ਹੈ, ਮੰਨ ਕੇ ਚੱਲ ਜੇ ਕੋਈ ਵੀਰ ਤੇ ਉੱਥੇ ਬੈੜ ਲੈ ਗਿਆ ਮਹੀਨੇ ਨੂੰ, ਕਹੇ ਵੀ 30 ਕਿਲੋ ਵਾਲੀ ਹੈਗੀ ਆ ਜਾਂ ਨਹੀਂ ਹੈਗੀ?
ਹਾਂ, ਹੈਗੀ ਹੈ ਜੀ, ਨਾ ਵਾਲਾ ਕੰਮ ਹੀ ਨਹੀਂ ਹੈਗਾ ਜੀ।
ਅੱਛਾ, ਠੀਕ ਹੈ, ਬੰਨ ਲਾ ਵੀਰੇ, ਬੰਨ ਲਾ।
ਘਰੇਲੂ ਕੰਮ ਆ ਜੀ ਆਪਣਾ, ਕਿਹੜਾ ਵਪਾਰ ਦਾ ਕੰਮ ਆ ਕੋਈ।
ਸੋ ਵੀਰੋ ਘਰੇਲੂ ਵੀਰ ਦੇ ਪਸ਼ੂ ਰੱਖੇ ਪਿਆ ਤੇ ਪਸ਼ੂ ਵੀ ਵੀਰ ਦੇ ਚੰਗੇ ਰੱਖੇ ਵੇ, ਇਹ ਨਹੀਂ ਗੱਲ। ਜਿਵੇਂ ਆਹ ਦੇਖੋ ਨੀਲੀ ਰਾਵੀ ਮੱਝ ਖੜੀ ਆ, ਕੋਈ ਮੁੱਲ ਨਹੀਂ ਇਸ ਮੱਝ ਦਾ। ਤੇ ਜਿਹੜੀ ਇਹ ਖੜੀ ਆ ਜਿਵੇਂ ਚੰਗੀ ਵੀਰ ਕੀਮਤ ਲਾ ਕੇ ਲੈ ਕੇ ਆਇਆ ਵਾ। ਤੇ ਆਹ ਖੜੀ ਆ ਬੈੜ ਦੀ ਮਾਂ, ਬੈੜ ਹੂ ਲਗਭਗ ਚੌਥਾ ਪੰਜਵਾਂ ਸੂਆ ਸੂਏ ਦੇ ਵਿੱਚ ਹੈਗੀ, 30 ਕਿਲੋ ਤੋਂ ਬਾਹਰ ਇਹ ਦੁੱਧ ਦਿੰਦੀ ਆ। ਇਹਦੀ ਇਹ ਬੈੜ ਆ ਗਈ ਸੀ, ਚਵਾਈ ਚ ਵੀ ਇੱਕ ਨੰਬਰ ਆ ਜਮਾ,
ਇੱਕ ਨੰਬਰ ਆ ਜੀ, ਮੁੱਠੀ ਵਾਲਾ ਥਣ ਲੱਗਿਆ ਪੂਰਾ ਵਧੀਆ ਜੀ।
ਤੇ 7.5 ਲੀਟਰ ਟਾਈਮ ਦਾ ਚਵਾ ਕੇ ਦੇ ਦਾਂਗੇ ਆਪਾਂ।
ਹਾਂ, ਚਵਾ ਕੇ ਦੇਵਾਂਗੇ ਜੀ ਜਮਾ।
ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
98786 ਜੀ 10864, 98786 10864 ਜੀ।
ਸੋ ਵੀਰੋ ਥਣ ਹਵਾਨਾ ਨੇੜ ਤੋਂ ਇੱਕ ਵਾਰ ਫੇਰ ਦੇਖ ਸਕਦੇ ਹੋ। ਪਹਿਲਾ ਸੂਆ ਪਲੂਣ ਸੂਈ ਵੀ ਆ, ਮਿਲਕ ਵੇਨ ਚੰਗੀ ਆ ਤੇ ਕੱਦ ਕਾਠ ਫੁੱਲ ਆ, ਪੂਰਾ ਵੱਡਾ ਸਾਈਜ਼ ਉਹਨੂੰ ਕਹਿ ਦਿੰਦੇ ਆ, ਉਹ ਸਾਈਜ਼ ਦੇ ਵਿੱਚ ਆ। ਤੇ ਪਿੱਛੇ ਬੱਚੀ ਵੀ ਪੂਰੀ ਫੁੱਲ ਜਮਾ ਸੈਕਸਡ ਸੀਮਨ ਦੀ ਆ। ਕੋਈ ਕਨਫਰਮ ਹੈਗਾ ਵੀ ਕਿਹੜੇ ਟੀਕੇ ਦੀ ਆ ਇਹ?
ਨਹੀਂ, ਐ ਨਹੀਂ ਜੀ ਪਤਾ।
ਅੱਛਾ, ਡਾਕਟਰ ਤੋਂ ਮਤਲਬ ਭਰਾਇਆ ਟੀਕਾ ਨਾ।
ਹਾਂ, ਪਤਾ ਕਰ ਦਿਆਂਗੇ ਡਾਕਟਰ ਤੋਂ ਜੀ, ਟੀਕਾ ਭਰਵਾਇਆ ਸੀਗਾ।
ਠੀਕ ਹੈ, ਸੋ ਵੀਰੋ ਕਿਸੇ ਨੂੰ ਪਤਾ ਕਰਕੇ ਦੱਸ ਦੇਣਾ ਕਿਹੜੇ ਸੀਮਨ ਦੀ ਪਿੱਛੇ ਬੱਚੀ ਆ। ਬੱਚੀ ਪੂਰੀ ਪਾਲਣ ਲਾਇਕ ਆ।
ਤੇ 73,000 ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ। ਪਿੰਡ ਆ ਗਿਆ ਖੁੱਡੀ ਖੁਰਦ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂ ਜੀ, ਬਰਨਾਲਾ ਜੀ, ਤਹਿਸੀਲ ਤਪਾ।
ਸੋ ਕਿਸੇ ਵੀਰ ਦੇ ਵਹਿੜ ਪਸੰਦ ਤੋਂ ਵੀਰ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।